ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu Dhillon farm ਦੇ ਵਿੱਚ। ਕਿਸਾਨ ਦੋਸਤੋ, ਅੱਜ ਆਪਾਂ ਬੀਜ ਰਹੇ ਹਾਂ PR 126 ਦੀ ਪਨੀਰੀ ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀਆਂ ਪਨੀਰੀ ਬੀਜਣ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਖਾਦਾਂ ਪਾਉਣੀਆਂ ਚਾਹੀਦੀਆਂ ਤੇ ਨਾਲੇ ਦੱਸਾਂਗੇ ਤੁਹਾਨੂੰ ਵੀ ਇੱਕ ਮਰਲੇ ਦੇ ਵਿੱਚ ਕਿੰਨਾ ਬੀ ਪਾਉਣਾ ਚਾਹੀਦਾ PR 126 ਦਾ ਤੇ ਇੱਕ ਕਿੱਲਾ ਜਿਹੜਾ ਕਿੰਨੇ ਮਰਲਿਆਂ ਦੇ ਨਾਲ ਆਪਣਾ ਝੋਨੇ ਦਾ ਜਿਹੜਾ ਲੱਗਦਾ, ਇਹ ਵੀ ਦੱਸਾਂਗੇ, ਸਾਰੀ ਕਰਾਂਗੇ ਗੱਲਬਾਤ ਤੇ ਵੀਡੀਓ ਦੇਖੋ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਕਿਸਾਨ ਦੋਸਤੋ, ਜਿਹੜਾ ਇੱਕ ਕਿੱਲੇ ਦੇ ਵਿੱਚ ਦੋ ਮਰਲਿਆਂ ਦੀ ਫੱਕ ਆ ਜਿਹੜੀ, ਇੱਕ ਕਿੱਲਾ ਲੱਗ ਜਾਂਦਾ ਪੂਰਾ, ਤੇ ਤੁਸੀਂ ਉਸ ਜ਼ਮੀਨ ਦੇ ਹਿਸਾਬ ਨਾਲ ਜਿਹੜਾ ਇਹਦਾ ਫੱਕ ਦਾ ਥਾਂ ਰੱਖਣਾ ਹੈਗਾ। ਤੇ ਜਿਹੜਾ ਮਰਲਾ ਹੁੰਦਾ 3 ਬਾਈ 3 ਦਾ ਇੱਕ ਮਰਲਾ ਹੁੰਦਾ, ਤੇ ਆਪਾਂ ਜਿਵੇਂ 5.5 ਕਿੱਲਿਆਂ ਦੀ ਫੱਕ ਲਾ ਰਹੇ ਹਾਂ ਅੱਜ, ਤੇ ਆਪਾਂ ਜਿਹੜੇ 11 ਮਰਲੇ ਰੱਖੇ ਆ ਤੇ 11 ਮਰਲਿਆਂ ਦੇ ਵਿੱਚ ਤੁਹਾਨੂੰ ਦੱਸਦੇ ਆ ਵੀ ਜਿਹੜਾ ਬੀ ਪਾਉਣਾ ਗਾ, ਬੀ ਤੁਸੀਂ ਵੱਧ ਤੋਂ ਵੱਧ 2.5 ਤੋਂ 2.75 ਕਿਲੋ ਬੀ ਪਾਉਣਾ PR 126 ਦਾ। ਤੇ ਜੇ ਆਪਾਂ ਜ਼ਿਆਦੇ ਬੀ ਪਾਵਾਂਗੇ, ਬਹੁਤ ਭਰਾ ਕੀ ਕਰਦੇ ਆ, 3.5, 4 ਕਿਲੋ ਬੀ ਪਾ ਲੈਂਦੇ ਆ, ਫਿਰ ਉਹਦੇ ਵਿੱਚ ਜਿਹੜੀ ਆਪਣੀ ਪਨੀਰੀ ਆ ਉਹ ਜ਼ਿਆਦੇ ਸੰਘਣੀ ਹੋ ਜਾਂਦੀ ਹੈ। ਜਦੋਂ ਵੀ ਆਪਣੀ ਲੇਬਰ ਪੱਟਦੀ ਆ, ਪੱਟਣ ਸਮੇਂ ਕੀ ਹੁੰਦਾ, ਉਹ ਟੁੱਟਣ ਲੱਗ ਜਾਂਦੀਆਂ ਜੜ੍ਹਾਂ, ਬਰੀਕ ਹੋ ਜਾਂਦੀ ਆ ਤੇ ਉਹ ਪ੍ਰੋਪਰ ਫਿਰ ਗਰੋਥ ਵੀ ਨਹੀਂ ਕਰਦੀ ਹੈਗੀ। ਤੇ ਜਿਹੜਾ ਬੀਜ ਬਿਲਕੁਲ ਸਹੀ ਬੀਜ ਪਾਉਣਾ ਤੁਸੀਂ, 2.5 ਤੋਂ 2.75 ਕਿਲੋ ਇੱਕ ਮਰਲੇ ਦਾ ਬੀਜ ਪਾਉਣਾ। ਤੇ ਜਿਹੜੀਆਂ ਖਾਦਾਂ ਪਾਉਣੀਆਂ ਤੁਸੀਂ, ਖਾਦਾਂ ਦੇਖ ਸਕਦੇ ਹੋ ਤੁਸੀਂ, ਆਪਾਂ ਪਾਤੀਆਂ ਪਹਿਲਾਂ ਤੇ ਹੁਣ ਦੇਵਾਂਗੇ ਝੋਨੇ ਦਾ ਸਿੱਟਾ। ਤੇ ਇਹਦੇ 'ਚ ਜਿਹੜੀਆਂ ਖਾਦਾਂ ਪਾਈਆਂ ਆਪਾਂ ਪਿਛਲੇ ਸਾਲ ਵੀ ਆਈਂ ਪਾਈਆਂ ਸੀਗੀਆਂ, ਬਹੁਤ ਛੇਤੀ ਜਿਹੜੀ ਫੱਕ ਤਿਆਰ ਹੁੰਦੀ ਆ। ਤੇ ਇਹਦੇ ਲਈ ਆਪਾਂ ਜਿਹੜੀਆਂ ਖਾਦਾਂ ਪਾਉਣੀਆਂ ਇੱਕ ਕਨਾਲ ਦੀਆਂ 10 ਕਿਲੋ, 10 ਕਿਲੋ ਆਪਾਂ ਜਿਹੜੀ DAP ਪਾਉਣੀ ਆ ਇੱਕ ਕਨਾਲ ਦੀ, ਤੇ 20 ਕਿਲੋ ਸੁਫਰ, ਤੇ ਮੂਰਟ ਆਫ ਪੋਟਾਸ ਜਿਹੜੀ ਲੈਣੀ ਆ ਉਹ 2.5 ਕਿਲੋ, ਤੇ 3 ਕਿਲੋ ਜਿਹੜੀ ਯੂਰੀਆ ਖਾਦ। ਇਹ ਆਪਾਂ ਜਿਹੜੀਆਂ ਖਾਦਾਂ ਪਾ ਕੇ ਹਰਿੱਕੇ ਵਾਰ ਫੱਕ ਬੀਜਦੇ ਆ ਤੇ ਬਹੁਤ ਸੋਹਣੀ ਫੱਕ ਤਿਆਰ ਹੁੰਦੀ ਆ, 20-25 ਦਿਨਾਂ ਦੇ ਵਿੱਚ ਲਾਉਣ ਦੇ ਤਿਆਰ ਹੋ ਜਾਂਦੀ ਆ। ਤੇ ਕੋਈ ਵੀ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਨਹੀਂ ਪੈਣੀ ਤਾਕਤ ਵਾਲੀ, ਘਾਟਾਂ ਵਾਲੀ। ਤੇ ਇਹਦੇ ਵਿੱਚ ਜਿਹੜੀਆਂ ਇਹ ਖਾਦਾਂ ਪਾ ਕੇ ਤੁਸੀਂ ਬੀਜੋਗੇ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਆ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।